ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਆਸ ਹੈ ਕਿ ਆਪ ਸਭ ਠੀਕ ਠਾਕ ਹੋਵੋਗੇ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਦੀ ਜਾਣਕਾਰੀ ਆਪਾਂ ਬਾਈ ਅਗਸਤ ਦੀ ਕਬੱਡੀ ਖੇਡ ਟੂਰਨਾਮੈਂਟਾਂ ਦੀ ਲੈ ਕੇ ਪਹੁੰਚ ਚੁੱਕੇ ਹਾਂ। ਜਿਹੜੇ ਜਿਹੜੇ ਟੂਰਨਾਮੈਂਟਾਂ ਦੀ ਜਾਣਕਾਰੀ ਜਿੱਦਾਂ ਸਾਡੇ ਕੋਲੇ ਪਹੁੰਚਦੀ ਹੁੰਦੀ ਆ, ਉਸ ਅਨੁਸਾਰ ਅਸੀਂ ਜਿਹੜੀ ਉਹ ਤੁਹਾਡੇ ਕੋਲ ਜਾਣਕਾਰੀ ਪਹੁੰਚਦੀ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਅਗਸਤ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਪੰਜਾਬ ਦਾ ਟੌਪ ਦਾ ਕਬੱਡੀ ਦਾ ਮਹਾਕੁੰਭ ਆਪਾਂ ਕਹੀਏ, ਮਿੰਨੀ ਓਲੰਪਿਕ ਕਹੀਏ, ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਮਾਲਵੇ ਦੇ ਵਿੱਚ ਬਹੁਤ ਵੱਡੇ ਵੱਡੇ ਕਬੱਡੀ ਕੱਪ ਹੁੰਦੇ ਆ, ਪਰ ਜਿਹੜੇ ਲੁਧਿਆਣੇ ਦਾ ਕੋਟ ਗੰਗੂ ਰਾਏ ਦਾ ਉਹ ਕਬੱਡੀ ਕੱਪ ਹੈ ਜਿਹਨੂੰ ਮਿੰਨੀ ਓਲੰਪਿਕ ਦੇ ਤੌਰ ਤੇ ਜਾਣਿਆ ਜਾਂਦਾ ਹੈ। ਸੋ ਬਾਈ ਅਗਸਤ ਨੂੰ ਖੇਡਾਂ ਕੋਟ ਗੰਗੂ ਰਾਏ ਦੀਆਂ, ਜਿੱਥੇ ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਈਆ ਤੇ ਦੂਸਰਾ ਪ੍ਰਾਈਜ਼ ਜਿਹੜਾ ਪਝੱਤਰ ਹਜ਼ਾਰ ਰੁਪਈਆ ਹੋਵੇਗਾ। ਤਿੰਨ ਖਿਡਾਰੀ ਜਿਹੜੇ ਬਾਹਰੋਂ ਖੇਡਣਗੇ, ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਜਿਹੜੇ ਫੋਰ ਟਰੈਕਟਰ ਦੇ ਕੇ ਮਾਨ ਸਨਮਾਨ ਦਿੱਤੇ ਜਾਣਗੇ। ਕਹਿੰਦੇ ਕੋਟ ਗੰਗੂ ਰਾਏ ਦੇ ਵਿੱਚ ਸਿਰਾ ਲੱਗੂਗਾ, ਦੁਨੀਆ ਦੇ ਵੱਡੇ ਵੱਡੇ ਸਟਾਰ ਜਿਹੜੇ ਕੋਟ ਗੰਗੂ ਰਾਏ ਦੇ ਵਿੱਚ ਬਾਈ ਅਗਸਤ ਨੂੰ ਜਿਹੜੇ ਪੁੱਜ ਰਹੇ ਹੈ। ਲੱਖ ਪਝੱਤਰ ਪ੍ਰਾਈਜ਼ ਤੇ ਤਿੰਨ ਖਿਡਾਰੀ ਬਾਹਰੋਂ, ਬੈਸਟਾਂ ਦੇ ਲਈ ਫੋਰ ਟਰੈਕਟਰ ਤੇ ਜਿਹੜਾ ਲਾਈਵ ਹੋਵੇਗਾ ਉਹ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ ਤੇ ਇਸ ਕਬੱਡੀ ਕੱਪ ਦਾ ਜਿਹੜਾ ਲਾਈਵ ਤੁਸੀਂ ਦੇਖ ਸਕਦੇ ਹੋ, ਆਨੰਦ ਮਾਣ ਸਕਦੇ ਹੋ ਕੋਟ ਗੰਗੂ ਰਾਏ ਦਾ। ਇਸੇ ਤਰ੍ਹਾਂ ਜਿਹੜਾ ਟੂਰਨਾਮੈਂਟ ਹੋਊਗਾ ਬਾਈ ਅਗਸਤ ਦਾ ਪਿੰਡ ਲੰਗੇਆਣਾ ਨਵਾਂ, ਲੰਗੇਆਣਾ ਨਵਾਂ ਦੇ ਵਿੱਚ ਜ਼ਿਲ੍ਹੇ ਮੋਗੇ ਦੇ ਵਿੱਚ ਖੇਡ ਟੂਰਨਾਮੈਂਟ ਹੋਣਾ ਹੈ, ਜਿੱਥੇ ਕਿ ਕਬੱਡੀ ਅਠਾਈ ਕਿਲੋ, ਕਬੱਡੀ ਤੇਤੀ ਕਿਲੋ ਤੇ ਕਬੱਡੀ ਅਠੱਤੀ ਕਿਲੋ। ਬਹੁਤ ਵਧੀਆ ਸੋਚ ਹੈ, ਜਿੱਥੇ ਵੱਡੇ ਸਟਾਰਾਂ ਨੂੰ ਖਿਡਾਉਣ ਦੀ ਲੋੜ ਹੈ, ਉੱਥੇ ਇੱਕ ਪਨੀਰੀ ਬੀਜਣ ਦੀ ਵੀ ਬਹੁਤ ਜਿਹੜੀ ਜ਼ਿਆਦਾ ਲੋੜ ਹੈ। ਲੰਗੇਆਣਾ ਨਵਾਂ ਪਿੰਡ ਦਾ ਵੀ ਬਹੁਤ ਸੋਹਣਾ ਉਪਰਾਲਾ ਹੈ, ਨਵੇਂ ਮੁੰਡਿਆਂ ਨੂੰ ਜਿਹੜਾ ਮੌਕਾ ਹੈ, ਬੱਚਿਆਂ ਤੋਂ ਲੈ ਕੇ ਕਬੱਡੀ ਅਠਾਈ ਕਿਲੋ, ਕਬੱਡੀ ਤੇਤੀ ਕਿਲੋ ਤੇ ਕਬੱਡੀ ਅਠੱਤੀ ਕਿਲੋ। ਅਠੱਤੀ ਕਿਲੋ ਦਾ ਜਿਹੜਾ ਪ੍ਰਾਈਜ਼ ਹੈ ਉਹ ਇਕਤਾਲੀ ਸੌ ਤੇ ਇਕੱਤੀ ਸੌ ਰੁਪਏ ਜਿਹੜਾ ਰੱਖਿਆ ਗਿਆ ਹੈ। ਤੇ ਕਬੱਡੀ ਸੈਵਨ ਸੀ ਦੇ ਜ਼ਰੀਏ ਜਿਹੜਾ ਇਸ ਟੂਰਨਾਮੈਂਟ ਦਾ ਵੀ ਤੁਸੀਂ ਲਾਈਵ ਆਨੰਦ ਮਾਣੋਗੇ। ਤੇ ਪ੍ਰਸਿੱਧ ਕਬੱਡੀ ਖਿਡਾਰੀ ਜੰਟਾ ਲੰਡੇ, ਜਿਸ ਖਿਡਾਰੀ ਨੇ ਬੱਦੋਵਾਲ ਦੇ ਕੱਪ ਤੋਂ ਨੈਨੋ ਗੱਡੀ ਜਿੱਤੀ ਸੀ, ਸਭ ਤੋਂ ਪਹਿਲਾ ਖਿਡਾਰੀ ਉਹ, ਉਸ ਖਿਡਾਰੀ ਦਾ ਜਿਹੜਾ ਉਸ ਨਗਰ ਦੇ ਵੱਲੋਂ ਮਾਨ ਸਨਮਾਨ ਜਿਹੜਾ ਬਾਈ ਅਗਸਤ ਨੂੰ ਲੰਗੇਆਣਾ ਨਵਾਂ ਦੇ ਵਿੱਚ ਕੀਤਾ ਜਾਊਗਾ। ਇਹ ਜਾਣਕਾਰੀ ਜਿਹੜੀ ਬਾਈ ਅਗਸਤ ਦੀ ਅਸੀਂ ਲੈ ਕੇ ਆਏ ਹਾਂ। ਹੋਰ ਵੀ ਜਿੱਦਾਂ ਸਾਡੇ ਕੋਲੇ ਜਾਣਕਾਰੀ ਟੂਰਨਾਮੈਂਟਾਂ ਦੀ ਪੁੱਜਦੀ ਹੈ, ਉਹ ਅਸੀਂ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਦੇ ਹਾਂ। ਵਧੀਆ ਲੱਗੇ ਜਰੂਰ ਸਾਡਾ ਮਾਣ ਵਧਾਇਆ ਕਰੋ, ਆਪਣੇ ਪੇਜ ਨੂੰ ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਬਣ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।